ਪਾਣੀ ਤੇ ਹੈ ਨੀ ਚ ਬੱਚੇ ਚ, ਮੈਂ ਤਾਂ ਆਖਿਆ ਚੱਲ ਨਹਾ ਕੇ ਆਉਨੇ ਆ।
ਉਹ ਬੱਤੀ ਨਹੀਂ ਆਈ ਹਲੇ ਤੱਕ।
ਤੁਸੀਂ ਫਿਰ ਮੈਨੂੰ ਐਵੇਂ ਲੈ ਆਏ ਜੇ।
ਉਹ ਮੈਂ ਕਿਹਾ ਚੱਲ ਆਇਆ ਤੂੰ ਵੀ, ਤੂੰ ਕਰਨਾ ਵਾ। ਇਹ ਕੀ ਤੁਰ ਪਈ ਆ?
ਚੱਲ ਇੱਥੇ ਆਓ ਫਿਰ, ਮੈਨੂੰ ਵੇਖੋ ਜਾਮਣੂ ਕਿੰਨੇ, ਮੈਨੂੰ ਜਾਮਣੂ ਲਾ ਕੇ ਦਓ ਤੇ ਬੱਤੀ ਨਹੀਂ ਆਉਣ ਡਈ ਤੁਹਾਡੀ ਤੇ।
ਜਾਮਣੂ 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 ਜਾਮਣੂ।
ਹਾਂਜੀ ਹਾਂਜੀ, ਜਾਮਣੂ ਕਿਹਾ ਵਾ।
ਯਾਰ ਜਾਮਣੂ ਤੇ ਬੜੇ ਪੱਕੇ ਆ, ਪਰ ਯਾਰ ਲਾਉਣੇ ਕਿੱਦਾਂ ਵਾ, ਉੱਤੇ ਤੇ ਸੱਪ ਰਹਿੰਦਾ ਵਾ, ਪਾਪਾ ਆਂਦਾ ਸੀ।
ਤੇ ਲਾ ਕੇ ਦਓ। ਹਾਂ,
ਉਹ ਕਿੱਥੇ ਚਲ ਗਈ ਆ?
ਇੱਥੇ ਆ ਜਾ, ਇੱਥੇ ਆ ਜਾ, ਇੱਥੇ ਸੱਪ ਆ ਬੜਾ ਮੋਟਾ।
ਕੀ ਹੋ ਗਿਆ ਤੈਨੂੰ?
ਆ ਜਾ ਇੱਥੇ, ਆ ਜਾ ਇੱਥੇ।
ਹਾਂ
ਆਪੇ ਤੁਸੀਂ ਕਹਿਣ ਡੇ ਇੱਥੇ ਸੱਪ ਬੜਾ ਮੋਟਾ, ਮੇਰਾ ਪਾਪਾ ਕਹਿੰਦਾ।
ਉਹ ਯਾਰ ਮੈਂ ਤੇ ਤੈਨੂੰ ਪਤਾ ਤਾਂ ਹੈਗਾ ਉਹ ਕਿੱਡਾ ਤਗੜਾ ਰੁੱਖ ਆ ਜਾਮ ਨੂੰ। ਹੈਂ, ਲੋਕ ਚਲੇ ਜਾਣਾ ਸੀ, ਮੈਂ ਤਾਂ ਮਜ਼ਾਕ ਕਰਨ ਡਿਆ ਸੀ, ਤੂੰ ਸੀਰੀਅਸ ਲੈ ਗਈ। ਤੈਨੂੰ ਪਤਾ ਨੀ ਕੀ ਹੋ ਗਿਆ।
ਵੇ ਤੈਨੂੰ ਕੀ ਦੀਆਂ ਲੋੜਾਂ ਵੇ ਭਲਿਓ ਐਸੋ ਵੇਲੇ। ਹੈਂ ਜੋਬਨ, ਉਹਦਾ ਮੈਂ ਤੇ ਚੱਲਿਆ ਸੀ ਤਾਈ ਚਰਨੋਂ ਵੱਲ, ਵੀ ਤਾਈ ਚਰਨੋਂ ਨੂੰ ਕਹਿਣਾ ਵਾ ਵੀ ਚੱਲ ਤੋਰ ਮੇਰੇ ਰਿਸ਼ਤੇ ਦੀ ਗੱਲ, ਪਰ ਨਾ ਫੇਰ ਵੀ ਉਹ ਗੱਲ ਮਾਈਆਂ ਦਾ ਦਿਮਾਗ ਉਹ ਪੁਰਾਣਾ ਹੁੰਦਾ ਵਾ। ਉਹਨਾਂ ਕਹਿਣਾ ਵੀ ਤੂੰ ਤੇ ਤੇਰੇ ਮਾਂ ਪਿਓ ਨੇ ਨਹੀਂ ਕਿਹਾ, ਤੂੰ ਕਿੱਧਰ ਮੂੰਹ ਚੁੱਕ ਕੇ ਆ ਗਿਆ ਰਿਸ਼ਤੇ ਦੀ ਗੱਲ ਕਰਨ। ਤੇ ਮੈਨੂੰ ਤੇ ਆਹ ਵਧੀਆ ਲੱਗਣ ਡਿਆ ਇਹ ਕੰਮ ਵੀ ਜੋਬਨ ਤੇ ਜੋਬਨ ਦੀ ਨਾਲ ਦੀ ਭਾਬੀ ਵੀ ਨਾਲ ਆ। ਇਹਨੂੰ ਕਹਿਣਾ ਪੰਪ ਪੰਪ ਦਿੰਨਾ ਵਾ, ਇਹ ਇਹ ਬਣਾਊ ਮੇਰੀ ਗੱਲ ਵੀ ਭਾਬੀ ਨੂੰ ਸਮਝਾ, ਭਾਬੀ ਦੇ ਪਾ ਗੱਲ ਦਿਮਾਗੇ, ਭਾਬੀ ਨੂੰ ਵਿਚੋਲਣ ਬਣਾ ਕੇ ਉਧਰ ਘਲਾ। ਜਾਵਾਂ ਉਧਰ, ਉਹ ਤੁਰੇ ਫਿਰਨ ਡਿਆ ਈ। ਐਸੋ ਵੇਲੇ ਤੇ ਨਾ ਜੋਬਨ ਦੀਆਂ ਹੀ ਲੋੜਾਂ ਵਾ। ਇੱਕ ਤੇ ਇਹਨਾਂ ਦੀ ਮੋਟਰ ਵੀ ਇੱਧਰਲੀ ਸਾਈਡ ਨੂੰ ਹੀ ਆ, ਔਖਾ ਜਿਹਾ ਰਾਹ।
ਆਹ ਕੌਣ?
ਇਹ ਅੱਜ ਕਿੱਧਰੋਂ ਆ ਗਿਆ?
ਉਹ ਬੱਲੇ ਜੋਬਨ,
ਉਹ ਬੱਲੇ,
ਸਤਿ ਸ੍ਰੀ ਅਕਾਲ ਭਾਬੀ।
ਅੱਜ ਕਿੱਧਰੋਂ ਚੱਕਰ ਮਾਰ ਲਿਆ ਫਿਰ?
ਉਹ ਮੈਂ ਕਿਹਾ ਤੂੰ ਬੈਠਾ ਇੱਥੇ,
ਇਹ ਤਾਂ ਹੈਗਾ ਯਾਰ ਬੇਲੀ।
ਇਹਨੇ ਕੀ ਦੱਸਣਾ ਵਾ ਭਾਬੀ, ਮੈਂ ਦੱਸਦਾ ਵਾਂ। ਆਪਾਂ ਤੇ ਲਗੋਟੀ ਯਾਰ ਆ, ਇਕੱਠੇ ਪੜ੍ਹਦੇ ਰਹੇ ਆ, ਸਾਡੀ ਤੇ ਰੋਟੀ ਪਾਣੀ ਸਾਂਝਾ ਹੁੰਦਾ ਸੀ, ਪੁੱਛ ਲੋ। ਦੱਸੋ ਦਾਦਾ ਨਹੀਂ ਆ।
ਆਹੋ ਪੰਜਵੀਂ ਤੱਕ ਪੜ੍ਹਦੇ ਰਹੇ ਆ।
ਅੱਗੇ ਸਕੂਲ ਬੰਦ ਹੋ ਗਏ ਮਾਮਾ, ਅੱਗੇ ਵਧਾ ਦੇ ਦੋ ਕਲਾਸਾਂ
ਨਹੀਂ ਅੱਗੇ ਬੰਦ ਹੀ ਕਰਤਾ ਇਹ ਕੰਮ ਹੀ।
ਆ। ਤੂੰ ਹਟ ਗਿਆ ਸੀ ਘਰੇ ਨਾ?
ਹਾਂ ਹਟ ਗਿਆ ਮੈਂ ਸਕੂਲੋਂ ਫਿਰ।
ਹਾਂ, ਤੇ ਹੋਰ ਇੱਥੇ ਬੈਠਾ ਵਾਂ?
ਬਸ ਇੱਥੇ ਵਿਹਲੇ, ਮੈਂ ਕਿਹਾ ਚੱਲ ਠੰਡਾ ਮੌਸਮ, ਚੱਲ ਇੱਥੇ ਮੋਟਰ ਤੇ ਬਹਿੰਦੇ ਘਰੇ।
ਹਾਂ, ਤੇ ਛੱਡ ਲੈਣੀ ਸੀ ਮੋਟਰ।
ਮੋਟਰ 'ਚ ਬੱਤੀ ਆਉਣੀ ਆ।
ਅੱਛਾ।
ਹੂੰ, ਹੋਰ ਤੂੰ ਸੁਣਾ, ਕਿੱਧਰੋਂ ਚੱਕਰ ਮਾਰ ਲਿਆ ਅੱਜ?
ਬਸ ਇੱਧਰ ਹੀ ਮੈਂ ਲੰਘਣ ਡਿਆ ਸੀ ਗਾਂਹ ਤੇ ਮੈਨੂੰ ਤੂੰ ਦੇਖ ਗਿਆ, ਤੂੰ ਲੱਭਾ ਹੀ ਨਹੀਂ ਕਦੀ। ਮੈਂ ਕਿਹਾ ਚੱਲ ਆ ਜੋਬਨ ਬੈਠਾ ਵਾ, ਜੋਬਨ ਲਾਗੇ ਜਾਂਦੇ ਆ।
ਹਾਂ।
ਸਿਹਤ ਠੀਕ ਆ?
ਸਭ ਵਧੀਆ ਵਧੀਆ।
ਠੀਕ ਆ। ਭਾਬੀ ਉਧਰ ਨੂੰ ਚਲ ਗਈ ਆ। ਉਹ ਜੋਬਨ ਹੱਥ ਕਰ ਆ ਇੱਧਰ। ਉਹ ਮਾਮਾ ਖਾਲੀ ਹੱਥ ਚੁੱਕੀ ਫਿਰਦਾ, ਵਿਆਹਿਆ ਤੂੰ?
ਮੈਂ ਖਾਲੀ ਚੰਗੇ ਆ।
ਉਹ ਛਾਪਾਂ ਛੂਪਾਂ ਪਈਆਂ ਹੋਣ ਤੇ ਵਧੀਆ ਲੱਗਦੇ ਆ।
ਛਾਪਾਂ ਸੁਪਾਂ ਨੇ ਪਵਾਈਆਂ।
ਛਾਪਾਂ ਪਾਇਆ ਕਰ ਮਾਮਾ, ਸੋਹਣੇ ਲੱਗਦੇ ਵੇ ਕਿੱਡੀਆਂ ਕਿੱਡੀਆਂ।
ਛਾਪਾਂ ਹੁਣ ਕਿੱਦਾਂ ਪਾ ਲਈਏ?
ਤੇ ਕੰਮ ਕਰ ਕੋਈ।
ਕੰਮ ਕਿਹੜਾ ਕਰਾਂ ਯਾਰ?
ਕੰਮ ਤੈਨੂੰ ਮੈਂ ਦੱਸਾਂ, ਮੈਂ ਦੱਸ ਦਿੰਦਾ।
ਕੰਮ ਕਾਰ ਨਹੀਂ ਹੈਗਾ ਕੋਈ। ਦੱਸੋ।
ਨਾਲੇ ਤੇ ਸਾਹਿਬ ਜੀ ਸਾਹਿਬ ਜੀ, ਨਾਲੇ ਸ਼ਾਹੀ ਕੰਮ ਐ, ਨੌਕਰੀ ਚਾਕਰੀ ਤੋਂ ਵਧੀਆ ਤਿਆਰ ਹੋ ਕੇ ਜਾਣਾ ਤੇ ਤਿਆਰ ਹੋ ਕੇ ਘਰ ਆ ਜਾਣਾ। ਉਹ ਵਿਚੋਲਗਿਰੀ ਕਰਨ ਲੱਗ ਪਾ, ਬੜੇ ਫਾਇਦਾ ਹੀ ਉਹ।
ਕੀ ਬੋਲਿਆ? ਵਿਚੋਲਗਿਰੀ ਸਾਹਿਬ ਜੀ?
ਤੇ ਹੋਰ ਕੀ।
ਉਹ ਚੰਨੀ ਦਾ ਭਰਾਵਾ ਛਿੱਤਰ ਆ।
ਉਹ ਕਿਤੇ ਨਹੀਂ ਤੈਨੂੰ ਛਿੱਤਰ ਮਾਰਦਾ ਕੋਈ।
ਛਿੱਤਰ ਗਾਲਾਂ ਵੱਖਰੀਆਂ।
ਉਹ ਤੂੰ ਕੀ ਪਤਾ ਕਿਹੜੇ ਵਿਚੋਲਿਆਂ ਦੀ ਗੱਲ ਕਰਦਾ ਵਾ, ਨਾਲੇ ਤੈਨੂੰ ਕਾਹਤੋਂ ਕਿਹਨੇ ਕੁੱਟਣਾ? ਤੂੰ ਮੇਰਾ ਰਿਸ਼ਤਾ ਕਰਾ, ਮੇਰੇ ਤੋਂ ਗੱਲ ਤੋਰ, ਮੈਂ ਤੈਨੂੰ ਵੇਖੀ ਐ ਹੱਥਾਂ ਤੇ ਚੜਾ ਕੇ ਰੱਖਣਾ, ਵੇਖੀ ਤੂੰ।
ਅੱਛਾ, ਮੇਰਾ ਤੁਹਾਡਾ ਰਿਸ਼ਤਾ ਮੈਂ ਕਰਾਵਾਂ?
ਆਹੋ ਤੇ ਹੋਰ।
ਤਾਂ ਹੀ ਫਿਰ ਮੈਂ ਵੇਖਿਆ ਕਿ ਅੱਜ ਇੰਨੇ ਚਿਰਾਂ ਬਾਅਦ ਮੇਰੇ ਵਾਲੇ ਕਿੱਧਰ ਆ ਗਏ ਜੀ।
ਉਹ ਨਾਲੇ ਆਪਣੀ ਪੁਰਾਣੀ ਯਾਰੀ ਦੋਸਤੀ ਆ।
ਯਾਰੀ ਤੇ ਯਾਰ ਬੜੀ ਆ, ਪਰ ਛਿੱਤਰ ਹੀ ਬੜਾ ਫਿਰਦਾ ਈ ਇਹੋ ਜਿਹੇ ਕੰਮ 'ਚ।
ਤੇ ਰੋ- ਉਹ ਮੈਂ ਕਿਹਾ ਮੈਂ ਨਹੀਂ ਮਾਮਾ ਮਾਰਦਾ, ਨਾਲੇ ਯਾਰੀ ਦੋਸਤੀ ਰਿਸ਼ਤੇਦਾਰੀ ਚ ਬਦਲ ਜੂਗੀ, ਸਮਝ। ਆ ਭਾਬੀ ਨੂੰ ਸਮਝਾ, ਮੈਂ ਤੈਨੂੰ ਇੱਕ ਨਾ ਟੱਬਰ ਦੱਸਦਾ ਵਾਂ, ਉਹਨਾਂ ਦੇ ਘਰ ਤੂੰ ਜਾਣਾ ਵਾ, ਭਾਬੀ ਨੂੰ ਤਿਆਰ ਕਰਕੇ ਲੈ ਜਾਣਾ ਵਾ, ਉੱਥੇ ਮੇਰੇ ਰਿਸ਼ਤੇ ਦੀ ਗੱਲ ਤੋਰ ਦੇਣੀ ਆ।
ਹਾਂ।
ਤੇ ਆਹੋ, ਤੇ ਅੱਗੇ ਗੱਲਾਂ ਚੋਂ ਗੱਲਾਂ ਨਿਕਲ ਜਾਂਦੀਆਂ ਹੁੰਦੀਆਂ, ਜਨਾਨੀਆਂ ਕਰ ਲੈਂਦੀਆਂ ਗੱਲਾਂ ਬਾਤਾਂ।
ਅੱਛਾ, ਉਹਨਾਂ ਦਾ ਘਰ। ਠੀਕ ਆ।
ਆਹੋ।
ਚੱਲ ਕੋਈ ਨੀ, ਮੈਂ ਸਲਾਹ ਕਰਕੇ ਦੱਸਦਾ ਹਾਂ।
ਚੱਲ ਵੇਖ ਲਾ, ਪਰ ਤੂੰ ਐ ਭਾਬੀ ਨੂੰ ਨਾ ਪਿਆਰ ਨਾਲ ਸਮਝਾਈ ਵੀ ਇਦਾਂ ਕੰਮ ਕਰਨਾ ਵਾ, ਤੇ ਬਾਕੀ ਮੇਰੇ ਕੋਲ ਸਾਰਾ ਕੁਝ ਬਣਿਆ ਵਾ, ਠੀਕ ਆ।
ਆਹੋ ਚਲੋ।
ਮਾਂ ਪੁੱਤ ਆਪਾਂ ਘਰ ਰਹਿੰਦੇ, ਆਣ ਕੇ ਤੂੰ ਘਰ ਵੇਖ ਸਕਦਾ, ਤੂੰ ਸੱਚ ਵੇਖਣਾ ਕੀ ਆ, ਤੂੰ ਵੇਖਣਾ ਹੀ ਰਿਹਾ ਵਾ।
ਸਭ ਕੁਝ ਵੇਖਿਆ ਵਾ।
ਤੇ ਹੁਣ ਹੋਰ ਵਧੀਆ ਬਣ ਗਿਆ, ਕਿਤੇ ਘਰ ਫੇਰਾ ਤੇ ਮਾਰੀ, ਭਾਬੀ ਨੂੰ ਵੀ ਲੈ ਆਈ।
ਹੂੰ। ਪਰ ਜਦੋਂ ਮੈਂ ਰਿਸ਼ਤੇ ਬਾਰੇ ਗੱਲ ਕੀਤੀ ਤੇ ਤੁਹਾਡੀ ਗੱਲ ਪੱਕੀ ਹੋ ਗਈ ਤੇ ਇੱਧਰ ਵੀ ਕੁਝ ਸੋਚਣਾ ਪੈਣਾ ਫਿਰ।
ਹਾਂ। ਹਾਂ। ਉਹ ਮੈਂ ਤੇ ਜਿੱਡੀ ਤੇਰੀ ਮਾਮਾ ਉਂਗਲ ਐ ਤੂੰ ਡਬਲ ਭਾਰ ਦੀ ਛਾਪ ਬਣਾ ਕੇ ਪਾਉਂਗਾ, ਮੋਟੀ ਛਾਪ।
ਠੀਕ ਆ।
ਆਹੋ, ਤੂੰ ਨਜ਼ਾਰੇ ਲਊਂਗਾ, ਨਾਲੇ ਤੂੰ ਕਹੂੰਗਾ ਵਾਕਿਆ ਵੀ ਮੈਂ ਰਿਸ਼ਤਾ ਕਰਾਇਆ ਕਿਸੇ ਦਾ।
ਹਾਂ।
ਆ ਤੇ ਕੋਈ ਨਹੀਂ,
ਚੱਲ ਫਿਰ ਤੇਰੇ ਤੋਂ ਕੰਮ ਸਟਾਰਟ ਕਰਦੇ ਆ, ਉਦਾਂ ਕਰਾਉਣ ਤੇ ਜੀ ਨਹੀਂ ਕਰਦਾ।
ਬਾਅਦ ਚ ਵੇਖੀ ਆ ਤੂੰ ਮੈਨੂੰ ਲੱਭਿਆ ਨਹੀਂ ਕਰਨਾ, ਜਦੋਂ ਫੋਨ ਕੀਤਾ ਜੋਬ ਨਾ ਕਿਤੇ, ਉਹ ਮੈਂ ਨਾ ਰਿਸ਼ਤਾ ਕਰਾਉਣ ਗਿਆ ਵਾਂ, ਮੇਰਾ ਉਧਰ ਕੰਮ, ਤੂੰ ਮੈਰਿਜ ਬਿਊਰੋ ਖੋਲ ਲੈਣਾ ਅੱਡੇ 'ਚ ਵੇਖੀ।
ਹਾਂ।
ਚੱਲ ਮੈਂ ਜਾਵਾਂ ਫਿਰ।
ਚੱਲ ਕੋਈ ਨੀ, ਮੈਂ ਤੇਰੀ ਭਾਬੀ ਨਾਲ ਗੱਲ ਕਰਕੇ ਫਿਰ ਤੈਨੂੰ ਦੱਸਦਾ ਵਾਂ।
ਤੇ ਪਿਆਰ ਨਾਲ, ਠੀਕ ਆ?
ਹਾਂ ਹਾਂ, ਪਿਆਰ ਨਾਲ।
ਚੱਲ ਠੀਕ ਆ ਫਿਰ।
ਹਾਂ, ਚੱਲ ਠੀਕ।
ਓਏ ਯਾਰ, ਬ- ਸੁਸਤੀ ਜੀ ਪਈ ਆ।
ਮਨਜੋਤ ਵੀਰ, ਆਪਾਂ ਤਾਂ ਨਹਾ ਧੋ ਕੇ ਹੋ ਗਏ ਵਿਹਲੇ।
ਮੈਨੂੰ ਸੁਸਤੀ ਜੀ ਪਈ ਆ।
ਤੇਰੀ ਨਹਾਤਿਆਂ ਵੀ ਨੀ ਸੁਸਤੀ ਲੱਥੀ?
ਮੈਂ ਨਹਾਤਾ ਹੀ ਨਹੀਂ ਆ ਤੇ।
ਆਹ ਤਾਂ ਹੀ ਸੁਸਤੀ ਪਈ ਆ।
ਹੂੰ
ਉਧਰ ਮੰਮੀ ਨਾਨਕੇ ਗਈ ਆ, ਮੰਮੀ ਆਵੇਗਾ ਤੇ ਆਪਾਂ ਵੀ ਸ਼ਾਪਿੰਗ ਸਟਾਰਟ ਕਰੀਏ। ਉਧਰ ਮਨਪ੍ਰੀਤ ਹੁਣੀ ਤਾਂ ਸ਼ਾਪਿੰਗ ਕਰਨ ਡਏ ਹੋਣੇ, ਪਤਾ ਨੀ ਕੀ ਕੀ ਖਰੀਦਣ ਡਈ ਹੋਊਗੀ। ਪਤਾ ਮਨਜੋਤ ਵੀ ਤੈਨੂੰ ਕੀ ਖਰੀਦਣ ਡਈ ਹੋਣੀ ਆ?
ਮੈਨੂੰ ਕੀ ਪਤਾ ਕੀ ਖਰੀਦਣਾ।
ਦੱਸਿਆ ਨੀ ਉਹਨੇ ਤੈਨੂੰ ਵੀ ਮੈਂ ਕੀ ਕੀ ਲੈਣਾ ਵਾ?
ਮੈਂ ਨਹੀਂ ਇੰਨੀਆਂ ਗੱਲਾਂ ਕੀਤੀਆਂ ਕੁੱਤੀਆਂ।
ਲੈ ਤੇ ਆਹ ਨੀ ਗੱਲ ਕੀਤੀ ਵੀ ਮੈਂ ਕੀ ਕਰ ਲੈ ਉਹਦਾ ਮਨਪ੍ਰੀਤ ਦਾ ਫੋਨ ਆ ਗਿਆ ਈ ਓ।
ਫਿਰ ਕਰ ਲਾ ਗੱਲ, ਕੀ ਆਂਦੀ ਹੈ।
ਲੈ ਮੈਂ ਕਰਦੀ, ਕੋਈ ਗੱਲ ਰਹਿ ਗਈ ਸੀ ਤੁਹਾਡੀ?
ਤੇਰੇ ਨਾਲ ਕਰਨੀ ਨਹੀਂ ਗੱਲ ਕੋਈ।
ਅੱਛਾ, ਹੈਲੋ। ਹਾਂ ਮਨ, ਹਾਂ ਕੁਛ ਨੀ, ਮੈਂ ਆਪਾਂ ਤਾਂ ਨਹਾ ਧੋ ਕੇ ਫ੍ਰੀ ਹੋ ਕੇ ਬੈਠੇ ਸੀ। ਤੇ ਕਿੱਦਾਂ ਦੀ ਚੱਲਣ ਡਈ ਸ਼ਾਪਿੰਗ?
ਇਹ ਸ਼ਾਪਿੰਗ ਕੀ ਚੱਲਣੀ, ਤੈਨੂੰ ਪਤਾ ਵਾ ਮੈਨੂੰ ਪਸੰਦ ਨਹੀਂ ਆਉਂਦਾ ਹੁੰਦਾ ਕੁਛ ਵੀ, ਮੈਂ ਸਲਾਹ ਲੈਣੀ ਹੁੰਦੀ ਹੈ ਤੇਰੀ।
ਲੈ ਲੈ, ਅੱਗੇ ਮੈਂ ਆਖਣ ਡਈ ਸੀ, ਦਿਮਾਗ ਮੇਰੇ ਚ ਗੱਲ ਚੱਲਣ ਨੀ ਡਈ ਸੀ। ਮੈਂ ਵੀਰ ਨਾਲ ਕਰਨ ਹੀ ਲੱਗੀ, ਪੁੱਤ ਭਾਵੇਂ ਪੰਗਾ ਪਾ ਕੇ ਬੈਠੀ ਹੋਵੇ ਉੱਥੇ।
ਆਹੋ, ਤੇ ਮੈਨੂੰ ਕੁਛ ਸਮਝ ਨੀ ਲੱਗਣ ਡਈ। ਮੰਮੀ ਕਹਿੰਦੇ ਆਪਣੀ ਪਸੰਦ ਵੇਖ ਲੈ, ਤੇ ਡੈਡੀ ਕਿਸੇ ਚੀਜ਼ ਤੇ ਹੱਥ ਰੱਖੀ ਜਾਂਦਾ, ਮੰਮੀ ਕਿਸੇ ਚੀਜ਼ ਤੇ ਹੱਥ ਰੱਖੀ ਜਾਂਦੀ ਹੈ, ਤੇ ਮੈਨੂੰ ਦੋਵਾਂ ਦੀ ਪਸੰਦ ਜਿਹੜੀ ਉਹ ਸਮਝ ਨਹੀਂ ਲੱਗਣ ਡਈ। ਤੇ ਮੈਂ ਸੋਚਣ ਡਈ, ਉਹ ਤੈਨੂੰ ਪਤਾ ਫਿਰ ਉਹ ਕਹਿੰਦੇ ਆਹ ਸਾਡੇ ਜ਼ਮਾਨੇ 'ਚ ਬੜਾ ਚੱਲਦਾ ਸੀ ਆਹ।
ਹੂੰ
ਸਪੀਕਰ ਹੋਲਡ ਕਰ ਲਾ। ਹਾਂ
ਅੱਛਾ,
ਮੈਂ ਕਿਹਾ ਮੰਮੀ ਇਹ ਤਾਂ ਤੁਹਾਡੇ ਜ਼ਮਾਨੇ 'ਚ ਚੱਲਦੇ ਰਹੇ, ਹੁਣ ਮੈਨੂੰ ਤੇ ਹੁਣ ਆਪਣੇ ਜ਼ਮਾਨੇ ਦਾ ਵੇਖ ਲੈਣ ਦੋ।
ਤੇ ਹੁਣ ਫੇਰ?
ਤੇ ਹੁਣ ਫਿਰ ਏਦਾਂ ਕਰ, ਵਿਹਲੀ ਤੇ ਹੈਗੀ ਆ, ਤੇ ਪੁੱਛ ਲਾ ਘਰ ਤੇ ਆ ਜਾ।
ਤੇ ਘਰ ਮੰਮੀ ਵੀ ਹੈ ਨੀ ਆ, ਤੇ ਹੁਣ ਮੈਂ ਕਿਹਦੇ ਨਾਲ ਵਾਂ?
ਵੀਰ ਤੇ ਹੈਗੇ ਆ ਨਾ ਤੇਰੇ, ਦੋਵਾਂ ਚੋਂ ਪੁੱਛ ਲੈ ਜੇ ਕੋਈ ਵਿਹਲਾ ਵਾ ਤੇ।
ਹਮ, ਮੈਂ ਕੀ ਕਰਨਾ ਯਾਰ ਉੱਥੇ।
ਇੱਕ ਮਿੰਟ, ਕਹਿਣ ਤੇਰੇ ਵੱਲੋਂ ਹੀ ਡਈ, ਮੈਂ ਮਿਊਟ ਕੀਤਾ, ਮੈਨੂੰ ਪਤਾ ਇਹਦਾ। ਤੇ ਮੇਰੀ ਗੱਲ ਸੁਣ, ਵੱਡਾ ਵੀਰ ਤੇ ਮੇਰਾ ਬਿਜ਼ੀ ਆ ਤੇ ਛੋਟਾ ਤੇ ਮੇਰੇ ਲਾਗੇ ਹੀ ਹੈ ਤੇ ਉਹ ਵਿਹਲਾ ਹੀ ਆ।
ਤੇ ਮੰਮੀ ਕਹੀ ਜਾਣ ਡੇ ਵੀ ਚੱਲ ਮਨਜੋਤ ਨੂੰ ਕਹਿ ਤੂੰ ਵੀ ਆ ਜਾ, ਜੇ ਉਹ ਤੂੰ ਖਰੀਦਣਾ ਹੋਊਗਾ ਤੇ ਚੱਲ ਕੰਮ ਵੀ ਮੁੱਕੂਗਾ।
ਤੇ ਤੂੰ ਆਰਡਰ ਮਾਰ ਆ, ਮੇਰੇ ਲਾਗੇ ਬੈਠਾ ਉਹ, ਮੈਂ ਤੇਰੀ ਗੱਲ ਕਰਾ ਦੇਣੀ।
ਤੇ ਮੈਂ
ਤੂੰ ਉਹਨੂੰ ਕਹਿ, ਵੇਖੀ ਭੱਜਾ ਆਉਣਾ ਉਹਨੇ।
ਉਹ ਆਰਡਰ ਅਜੇ ਚੱਲਣੇ ਨਹੀਂ ਆ ਨਾ।
ਲੈ ਚੱਲ ਜਾਣੇ, ਤੂੰ ਮਾਰ ਕੇ ਤੇ ਵੇਖ, ਵੇਖੀ ਹਾਂ ਉਹਨੇ, ਮੈਂ ਨਹਾਤਾ ਨੀ ਸਵੇਰ ਦਾ, ਵੇਖੀ ਮਿੰਟੋ ਮਿੰਟੀ ਨਹਾਉਂਦਾ।
ਚੱਲ ਬਹੁਤਾ ਪੰਪ ਨਾ ਮਾਰ, ਮੈਂ ਚੱਲ ਜਾਨਾ ਵਾ।
ਮੰਨ ਗਿਆ ਹੀ ਅਗਲਾ, ਵੇਖ ਲਾ।
ਹਾਂ
ਮੰਨ ਗਿਆ ਨਾ, ਚੱਲ ਠੀਕ ਆ।
ਚੱਲ ਠੀਕ ਆ, ਆਪਾਂ ਆਉਂਦੇ ਆ ਫਿਰ।
ਹਮ।
ਹਾਂ, ਆ ਜਿਓ ਫਿਰ।
ਠੀਕ ਆ, ਓਕੇ।
ਹਾਂ, ਮੈਨੂੰ ਫੋਨ ਕਰ ਲਈ, ਅਸੀਂ ਜਿਹੜੀ ਦੁਕਾਨ ਤੇ ਹੋਵਾਂਗੇ ਫਿਰ ਦੱਸ ਦਾਂਗੇ ਤੈਨੂੰ।
ਕੋਈ ਨੀ, ਮੈਂ ਤੈਨੂੰ ਇੱਥੇ ਸ਼ਹਿਰ ਆ ਕੇ ਫੋਨ ਕਰ ਲੈਣੀ ਆ ਫਿਰ।
ਹਾਂ, ਚੱਲ ਠੀਕ ਆ।
ਵੇਖਿਆ ਬਹਾਨਾ ਇਹਨੇ ਮੰਮੀ ਨਾਲ ਦਾ ਲਾਤਾ ਵੀ ਮੰਮੀ ਆਂਦੀ ਆ ਸੱਦਣੇ ਤੈਨੂੰ ਵੀਰ ਆਪ ਹੀ ਡਈ ਆ।
ਤੇ ਮੈਂ ਉੱਥੇ ਕੀ ਕਰੂੰਗਾ?
ਉਹ ਇੱਕ ਗੱਲ ਵਾਕਿਆ ਤੇ ਦਿਮਾਗ ਉਹਦਾ ਚੱਲਿਆ ਵਾਲਾ ਵਾ। ਜਦੋਂ ਆਪਾਂ ਕਾਲਜ ਜਾਂਦੇ ਹੁੰਦੇ ਨਾ, ਉੱਥੇ ਵੀ ਇਹਨੂੰ ਕੋਈ ਚੀਜ਼ ਲੈਣੀ ਹੁੰਦੀ ਨਾ, ਪੁੱਛਦੀ ਰਹਿਣਾ, ਸੁੱਖ ਦੱਸ ਆਹ ਲਵਾਂ ਕਿ ਆਹ ਲਵਾਂ। ਇਹਨੂੰ ਨੀ ਪਤਾ ਲੱਗਦਾ ਚੀਜ਼ ਖਰੀਦਣ ਦਾ। ਤੇ ਤੂੰ ਉੱਥੇ ਦੱਸ ਦੇ, ਨਾਲੇ ਤੈਨੂੰ ਵੀ ਉਹਦੀ ਚੁਆਇਸ ਦਾ ਪਤਾ ਲੱਗ ਜਾਊਗਾ।
ਤੇ ਕੁੜੀਆਂ 'ਚ ਐਸ ਵੱਖਰੀ ਹੁੰਦੀ, ਬੰਦਿਆਂ ਦੀ ਵੱਖਰੀ ਹੁੰਦੀ ਹੈ।
ਹਾਏ ਤੇ ਕਈ ਗੱਲਾਂ ਬਾਤਾਂ ਹੁੰਦੀਆਂ ਵਾ, ਜਿਹੜੀ ਚੀਜ਼ ਤੈਨੂੰ ਪਸੰਦ ਹੋ ਤੂੰ ਉਹਨੂੰ ਲੈ ਕੇ ਦੇ ਦੀ ਉੱਥੇ ਸਗੋਂ।
ਇੰਨੇ ਪੈਸੇ ਹੈ ਨਹੀਂ, ਮੰਮੀ ਹੈ ਨਹੀਂ, ਨਾ ਵੀਰ ਇੱਥੇ ਆ।
ਤੇ ਓਦਾਂ ਇਸ਼ਾਰਾ ਮਾੜਾ ਮੋਟਾ ਮਾਰਦੀ ਨਾ ਵੀ ਉਹ ਵੇਖ ਲਾ, ਉਹ ਆਪੇ ਆਪਣੇ ਉਹਦੇ ਡੈਡੀ ਮੰਮੀ ਲੈ ਲੈਣਗੇ।
ਚੱਲ ਵੇਖ ਲਾ, ਹੋਣੇ ਤਿਆਰ।
ਤੇ ਜਾ ਫਿਰ ਨਾ ਵੀਰ ਉੱਠ।
ਚੱਲ ਮੈਂ ਜਾਨਾ, ਪਰ ਛੇਤੀ ਆ ਜਾਣਾ ਹੀ ਆ।
ਨਾ। ਤਿਆਰ ਤੇ ਮੈਨੂੰ ਪਤਾ ਪਹਿਲਾਂ ਹੀ ਆ ਤੂੰ, ਤੇ ਸਮਾਈਲ ਵੇਖ ਵੇ ਦੰਦ ਪਹਿਲੇ ਨੰਬਰ ਤੇ ਨਿਕਲਣ ਡਏ। ਓਦਾਂ ਮੇਰੇ ਸਾਹਮਣੇ ਜਾਣ ਕੇ ਮੀਸਣਾ ਜਿਹਾ ਬਣ ਜਾਂਦਾ।
ਉਹ ਯਾਰ ਛੰਨਾ ਖਾਈ ਆ।
ਕਾਹਦਾ ਸਿਰ ਖਾਣ ਦੀ, ਸੱਚ ਹੀ ਬੋਲਣ ਡਈ ਆ ਮੈਂ। ਉਹਦਾ ਨਹਾਉਣ ਨਹੀਂ ਡਿਆ ਤੇ ਹੁਣ ਵੇਖ ਕਿੱਡੀ ਛੇਤੀ ਬਾਥਰੂਮ 'ਚ ਵੜ ਗਿਆ ਈ ਨਹਾਉਣ ਵਾਸਤੇ। ਭਾਬੀ ਜੀ, ਮਨਪ੍ਰੀਤ ਦਾ ਆਇਆ ਸੀ ਫੋਨ ਤੇ ਉਹ ਸ਼ਾਪਿੰਗ ਕਰਨ ਡਏ ਆ ਤੇ ਮੈਂ ਤੇ ਮੰਨਾ ਵੀਰ ਵੀ ਚੱਲੇ ਆ, ਤੇ ਚਲੋ ਤੁਸੀਂ ਵੀ ਤਿਆਰ ਹੋ ਜਾਓ, ਚਲੋ ਚੱਲੀਏ।
ਹੂੰ। ਹਾਂ। ਉਹ ਅੱਜ ਕਾਹਦੀ ਸ਼ਾਪਿੰਗ ਕਰਨ ਡੇ?
ਉਹਦਾ ਸਵੇਰੇ ਜਦੋਂ ਫੋਨ ਆਇਆ ਸੀ ਉਦੋਂ ਤਾਂ ਕਹਿੰਦੀ ਸੀ ਆਪਾਂ ਗੋਲਡ ਖਰੀਦਣ ਡਏ ਆ, ਤੇ ਮੇਰੇ ਹਿਸਾਬ ਨਾਲ ਹੁਣ ਕੱਪੜੇ ਵੀ ਖਰੀਦਣ ਲੱਗ ਪਏ ਆ।
ਅੱਛਾ ਠੀਕ ਆ, ਤੇ ਆਪਾਂ ਤੇ ਕੱਪੜੇ ਇਕੱਲੇ ਖਰੀਦਣੇ ਆ।
ਆਹ ਤੇ ਪਰ ਉਹ ਤੇ ਗੋਲਡ ਖਰੀਦਣ ਡਏ ਆ।
ਹੁਣ ਉਹ ਖਰੀਦਣ ਡੇ ਆ ਤੇ ਹੁਣ ਸਾਡੀ ਤੇ ਮੰਮੀ ਨਾਲ ਹੋਵੇ ਤੇ ਅਸੀਂ ਇੱਕ ਗੋਲਡ ਖਰੀਦੀਏ, ਜਿੰਨਾ ਚਿਰ ਸਾਡੀ ਮੰਮੀ ਨਾਲ ਹੀ ਰਕਮ ਦੀਆਂ ਚੀਜ਼ਾਂ ਵਾ। ਜੀ ਤੇ ਹੁਣ ਮੇਰਾ ਵੀ ਕਰਨ ਡਿਆ, ਚੱਲ ਭਾਵੇਂ ਖਰੀਦੀਏ ਚਾਹੇ ਨਾ ਖਰੀਦੀਏ, ਬੰਦਾ ਲਾਗੇ ਹੋ ਕੇ ਸਿਲੈਕਟ ਕਰਾ ਦਿੰਦਾ ਵਧੀਆ ਵਧੀਆ ਚੀਜ਼ਾਂ ਹਨਾ।
ਆਹੋ, ਤੇ ਆਪਾਂ ਵੀ ਕਿਹੜੇ ਸ਼ਾਪਿੰਗ ਕਰਨ ਚੱਲੇ, ਮੈਂ ਵੀ ਉਹਦੇ ਨਾਲ ਸਿਲੈਕਟ ਕਰਾਉਣੀਆਂ ਵਾ ਚੀਜ਼ਾਂ।
ਅੱਛਾ।
ਉਹਨੂੰ ਨੀ ਪਤਾ ਲੱਗਣ ਡਿਆ ਤੇ ਕਹਿੰਦੀ ਮੈਨੂੰ ਵੇਖਦੇ ਨਾਲ, ਉਹ ਅੱਗੇ ਵੀ ਮੇਰੀ ਚੁਆਇਸ ਦੀ ਚੀਜ਼ ਲੈਂਦੀ ਹੁੰਦੀ ਆ।
ਠੀਕ ਆ, ਮੈਂ ਖਰੇ ਤੁਸੀਂ ਵੀ ਆਪਣੀ ਪਸੰਦ ਦੇ ਕੱਪੜੇ ਲੈਣ ਚੱਲੇ ਆ।
ਨਹੀਂ ਨਹੀਂ, ਆਪਾਂ ਤਾਂ ਜੋ ਉਹਨਾਂ ਨਾਲ ਹੈਲਪ ਕਰਾਉਣ ਚੱਲੇ ਆ।
ਚੱਲ ਠੀਕ ਆ, ਚੱਲ ਜਾ ਤੂੰ ਹੁਣ ਵਧੀਆ ਵਧੀਆ ਉਹਨੂੰ ਸਿਲੈਕਟ ਕਰਾ ਦੀ, ਸੋਹਣੀਆਂ ਲੱਗਦੀਆਂ ਨਵੀਆਂ ਨਵੀਆਂ ਜੋੜੀਆਂ ਨੂੰ ਪਈਆਂ। ਹੁਣ ਤੇ ਅੱਜ ਕੱਲ੍ਹ ਆ ਜਿਹੜੇ ਚੱਲਣ ਡੇ ਨਾ ਚੋਕਰ ਸੈੱਟ, ਉਹ ਲਿਓ ਇੱਕ ਅੱਧਾ, ਜੇ ਉਹਨਾਂ ਨੇ ਪਾਉਣਾ ਹੁੰਦਾ ਸੋਹਣਾ।
ਹਾਂ। ਆਹੋ, ਮੈਨੂੰ ਦੱਸਦੀ ਹੁੰਦੀ ਸੀ ਕਿ ਤਾਂ ਹੀ ਬਣਾਉਣ ਡੇ ਸੀ ਨਾ ਚਾਚੇ ਦੀ ਕੁੜੀ ਦਾ ਜਦੋਂ ਵਿਆਹ ਹੋਇਆ ਸੀ ਨਾ, ਤੇ ਉਹਨੂੰ ਵੀ ਬਥੇਰਾ ਕਹਿੰਦੇ ਸੀ ਸੋਨਾ ਸਾਨਾ ਪਾਇਆ, ਤੇ ਮੈਨੂੰ ਪੁੱਛਿਆ ਸੀ ਉਦੋਂ ਵੀ ਮੈਂ ਕਿਹਾ ਤੈਨੂੰ ਵੀ ਪਾਉਣਗੇ, ਤੇ ਕਹਿੰਦੀ ਆ ਮੈਨੂੰ ਵੀ ਪਾਉਣਾ ਵਾ, ਕੱਲੀ ਕੱਲੀ ਦੇ ਨਾਲ ਹੈਗੀ ਆ ਭਾਬੀ।
ਹਾਂ। ਆਹੋ, ਉਹਨਾਂ ਨੇ ਫਿਰ ਬਥੇਰਾ ਪਾਉਣਾ ਵਾ, ਦਸ ਕੁ ਤੋਲੇ ਤੇ ਪਾਉਣਗੇ, ਜ਼ਿਆਦਾ ਨਹੀਂ ਤੇ ਇੰਨਾ ਤੇ।
ਹਾਂ, ਕੀ ਪਤਾ ਜੇ ਖਰੀਦਣ ਗਏ ਆ ਅੱਜ ਤੇ ਫਿਰ ਪਾਉਣਗੇ ਹੀ।
ਆਹੋ।
ਹੂੰ।
ਚੱਲ ਵਧੀਆ ਵਧੀਆ ਚੀਜ਼ਾਂ ਸਿਲੈਕਟ ਕਰਾ ਦੀ, ਜਿੱਦਾਂ ਏਅਰਿੰਗ ਅੱਜ ਕੱਲ ਬੜੇ ਸੋਹਣੇ ਸੋਹਣੇ ਆਏ ਗੋਲ ਗੋਲ ਜੇ, ਅੱਗੇ ਤੇ ਲਮਕਣੇ ਲਮਕਣੇ ਚੱਲਦੇ ਹੁੰਦੇ ਸੀ ਨਾ, ਹੁਣ ਆਮ ਹੀ ਆ ਚੋਕਰ ਸੈੱਟ ਚੱਲਦੇ ਜਿਹੜੇ ਗਲ ਨੂੰ ਨਾਲ ਹੀ ਲੱਗੇ ਹੁੰਦੇ ਆ।
ਤੇ ਕੋਈ ਗੱਲ ਨੀ, ਉਹਨਾਂ ਨੇ ਸੁਨਿਆਰੇ ਨੇ ਵਿਖਾ ਹੀ ਦੇਣੇ ਵੱਖੋ ਵੱਖਰੇ ਡਿਜ਼ਾਈਨ।
ਓਦਾਂ ਇਹ ਵੀ ਕੋਈ ਪਤਾ ਨਹੀਂ ਡਿਜ਼ਾਈਨ ਕੋਈ ਨਵੇਂ ਵੀ ਤਰੀਕੇ ਦੇ ਆ ਗਏ ਹੋਣ, ਇਹ ਵੀ ਨੀ ਪਤਾ। ਮੇਰਾ ਜੀ ਤੇ ਕਰਨ ਡਿਆ ਵਾ ਜਾਣ ਨੂੰ, ਪਰ ਹੁਣ ਮੰਮੀ ਘਰ ਹੈ ਨਹੀਂ ਆ, ਨਾਲੇ ਉੱਥੋਂ ਆਣ ਕੇ ਥੱਕ ਟੁੱਟ ਜਾਈਦਾ ਵਾ, ਰੋਟੀ ਪਾਣੀ ਬਣਾਉਣ ਦੀ ਹਿੰਮਤ ਨਹੀਂ ਰਹਿੰਦੀ ਹੈਗੀ।
ਤੇ ਕੋਈ ਨੀ, ਫਿਰ ਮੈਂ ਤਾਂ ਫੋਟੋਆਂ ਖਿੱਚ ਲਿਆਉਂਗੀ, ਤੁਸੀਂ ਵੇਖ ਲਿਓ।
ਉਹ ਯਾਰ ਫੋਟੋਆਂ ਖਿੱਚਣ ਦਾ ਕੀ ਫਾਇਦਾ, ਉਹ ਤੇ ਫਿਰ ਸਿਲੈਕਟ ਹੋਈਆਂ ਚੀਜ਼ਾਂ ਫੇਰ ਹੀ ਤੂੰ ਮੈਨੂੰ ਵਿਖਾਣੀ, ਉਹ ਤੇ ਫਿਰ ਘਰ ਹੀ ਆ ਜਾਣੀ, ਉਹ ਤੇ ਫਿਰ ਮੈਂ ਵੇਖ ਹੀ ਲੈਣੀਆਂ ਆ।
ਨਹੀਂ, ਤੁਹਾਡੇ ਵਾਸਤੇ ਖਿੱਚ ਕੇ ਨਾ, ਬਾਈ ਚਾਂਸ ਜੇ ਤੁਸੀਂ ਨਵਾਂ ਪੁਰਾਣਾ ਕਰਾਉਣਾ ਹੋਵੇ, ਆਪਣਾ ਪੁਰਾਣਾ ਡਿਜ਼ਾਈਨ ਜਿਹੜਾ ਨਵਾਂ ਚ ਕਰਾਉਣਾ ਹੋਏ, ਤੇ ਤੁਸੀਂ ਕੋਈ ਪਸੰਦ ਕਰ ਲਿਓ ਭਾਬੀ।
ਆਹੋ ਇਹ ਵੀ ਗੱਲ ਹੈਗੀ ਆ।
ਹਾਂ।
ਜੀ ਤੇ ਕਰਦਾ ਮੇਰਾ ਹੁਣ ਕਿੰਨੇ ਸਾਲ ਪੁਰਾਣਾ ਵਾ, ਜੀ ਤੇ ਕਰਦਾ ਵਾ ਵੀ ਕਰਾ ਲੂੰਗੀ, ਪਰ ਜੇ ਤੁਹਾਡੇ ਨਾਲ ਜਾਂਦੀ ਨਾ ਉਸ ਵੇਲੇ ਪੈਰ ਤੇ ਕਰਾ ਲਈਏ ਤੇ ਵਧੀਆ ਰਹਿੰਦਾ ਵਾ, ਫਿਰ ਬਾਅਦ ਚ ਕੌਣ ਜਾਂਦਾ ਈ ਓ, ਤੇ ਨਾ ਸੁਨਿਆਰੇ ਦੀ ਦੁਕਾਨ ਦਾ ਕਿਸੇ ਨੂੰ ਪਤਾ ਹੀ ਰਹਿੰਦਾ ਮੁੜ ਕੇ ਕਿੱਥੇ ਜਾਇਆ ਜਾਂਦਾ ਮੁੜ ਕੇ, ਸੋਨਾ ਬਣਾਉਣਾ ਹੋਵੇ ਤੇ ਫੇਰ ਹੀ ਜਾਈਦਾ ਵਾ।
ਹਾਂ। ਆਹੋ ਇਹ ਹਾਂ, ਬਾਕੀ ਵੀ ਤੁਹਾਡੀ ਗੱਲ ਸਹੀ, ਨਹੀਂ ਤੇ ਸੁਨਿਆਰੇ ਦੀ ਦੁਕਾਨ ਤੇ ਓਦਾਂ ਬੰਦਾ ਜਾਂਦਾ ਵੀ ਕਿੱਥੇ ਆ।
ਜਾਂਦਾ ਵੀ ਸਹੀ ਗੱਲ ਆ, ਜਾਇਆ ਨਹੀਂ ਜਾਂਦਾ।
ਹਾਂ।
ਕੌਣ ਹੀ ਉਹ, ਕਿੱਧਰ ਆਇਆ ਹੈ?
ਉਹ ਬੜਾ ਫਾਇਦਾ ਦੇ ਗਿਆ ਸੀ ਮੈਨੂੰ।
ਕੀ ਫਾਇਦਾ ਦੇ ਗਿਆ ਤੁਹਾਨੂੰ ਇਹੋ ਜਿਹਾ?
ਉਹ ਜਿਹੜੀ ਗੱਲ ਕੀਤੀ ਨਾ ਉਹਨੇ, ਬੜੀ ਵਧੀਆ ਗੱਲ ਹੀ ਓਦਾਂ।
ਦੱਸੋਗੇ ਅੱਗੇ ਮੈਨੂੰ?
ਉਹ ਰਿਸ਼ਤੇ ਬਾਰੇ ਗੱਲ ਕਹਿਣ ਲੱਗੇ, ਰਿਸ਼ਤਾ ਰੁਸ਼ਤੇ ਕਰਾਇਆ ਕਰੋ।
ਉਹ ਚ ਫਾਇਦਾ ਹੀ ਫਾਇਦਾ ਵਾ।
ਅੱਛਾ।
ਹਾਂ, ਸਾਫ ਬਾਰੇ ਗੱਲ ਹੋ ਗਈ ਮੇਰੀ ਉਹਦਾ ਉਹਦੇ ਨਾਲ।
ਛਾਪ ਰਹਿਣ ਦੇ, ਮੇਰੀ ਚੂੜੀ ਬਣਵਾ ਦੀ।
ਯਾਰ ਤੈਨੂੰ ਆਪਣੀ ਚੂੜੀ ਦੀ ਪੈ ਗਈ ਆ। ਹਾਂ, ਮੇਰੀ ਸਾਫ ਸੁਣ ਕੇ ਤੂੰ ਸਾਰੀ ਗਈ।
ਤੇ ਮੈਂ ਸੜਨਾ ਤੇ ਹੋਰ ਕੀ ਕਰਾਂ? ਮੈਨੂੰ ਛਾਪ ਮੈਨੂੰ ਛਾਪ ਦੀ ਨਹੀਂ, ਮੈਨੂੰ ਚੂੜੀ ਚਾਹੀਦੀ ਹੈ।
ਤੇ ਕੰਮ ਤੇ ਪਹਿਲਾਂ ਸਟਾਰਟ ਹੋਣ ਤੇ ਤੈਨੂੰ ਚੂੜੀ ਦੀ ਪੈ ਗਈ ਆ।
ਮੈਨੂੰ ਇਹ ਗੱਲ ਦਾ ਨਹੀਂ ਪਤਾ।
ਉਦਾਂ ਉਹ ਨਾ ਮੇਰੇ ਨਾਲ ਨਾ ਪੜਦਾ ਪੁਰਦਾ ਰਿਹਾ ਸੀ, ਘਰੋਂ ਚੰਗਾ ਮੁੰਡਾ।
ਤੇ ਲੈ ਫਿਰ ਕੰਮ ਤੇ ਸੌਖਾ ਹੋ ਗਿਆ, ਮੇਰੀ ਉਧਰੋਂ ਚੂੜੀ ਹੋ ਜੂਗੀ, ਤੂੰ ਕੁੜੀ ਵਾਲੇ ਵੱਲੋਂ ਛਾਪ ਵਾਲੀ।
ਠੀਕ ਆ। ਉਦਾਂ ਉਹ ਆਂਦਾ ਕਿ ਮੈਂ ਭਾਬੀ ਦਾ ਮੇਰੀ ਨਾਲ ਗੱਲ ਕਰਕੇ ਨਾ ਤੇ ਫਿਰ ਮੇਰੇ ਨਾਲ ਮੈਨੂੰ ਦੱਸੀ ਫੋਨ ਕਰਕੇ, ਤੇ ਫਿਰ ਤੈਨੂੰ ਮੈਂ ਕੁੜੀ ਵਾਲੇ ਦਾ ਘਰ ਦਾ ਐਡਰੈਸ ਦਊਂਗਾ, ਤੇ ਚਲੋ ਉੱਥੇ ਜਾ ਕੇ ਤੇ ਗੱਲ ਕਰ ਲਿਓ।
ਹਾਂ ਹਾਂ ਤੇ ਹੁਣੇ ਲੈ ਲੈਂਦਾ ਡਰੈਸ।
ਹੂੰ, ਕੋਈ ਨਹੀਂ, ਕਰਦੇ ਆ ਗੱਲ ਉਹਦੇ ਨਾਲ।
ਵੇਖ ਵੇਖ, ਐਵੇਂ ਥੋੜੀ ਕਹਿੰਦੇ ਆ ਲਾਲਚ ਬੁਰੀ ਬਲਾ ਵਾ। ਦਏਕ ਨਹੀਂ ਆਪ ਚ ਹੀ ਬਹਿਸਣ। ਜਾਵਾਂ ਹੁਣ ਦੱਬੇ ਦੱਬੇ ਪੈਰੀ, ਕਹਿੰਦਾ ਮੇਰਾ ਮੋਟਰਸਾਈਕਲ ਨਹੀਂ ਸਟਾਰਟ ਹੋਣ ਡਿਆ।
ਤੇ ਤੂੰ ਐਡਰੈਸ ਕਿਉਂ ਨਹੀਂ ਲਿਆ ਉਹਨਾਂ ਦੇ ਕੁੜੀ ਵਾਲਿਆਂ ਦੇ ਘਰ ਦਾ?
ਇਹ ਡਰੈਸ ਵੀ ਲਿਆ ਜਾਊਗਾ, ਪਹਿਲਾਂ ਗੱਲਬਾਤ ਮੈਂ ਤੇਰੇ ਨਾਲ ਕਰ ਲਈਏ। ਲੈ ਆ ਕੇ ਚੁੱਪ ਕਰ।
ਉਹ ਮੇਰਾ ਮੋਟਰਸਾਈਕਲ ਨਹੀਂ ਸਟਾਰਟ ਹੋਣ ਡਿਆ ਯਾਰ, ਪਤਾ ਨਹੀਂ ਮੈਂ ਚੰਗਾ ਭਲਾ ਚੱਲਦਾ ਲਿਆਂਦਾ ਈ ਉਹ ਆ।
ਹਾਂ, ਫੇਰ ਮੁੜ ਆਇਆ ਵਾ। ਹਾਂ
ਤੇ ਜੋਬਨ ਮੈਂ ਇਦਾਂ ਸੋਚਣ ਡਿਆ ਸੀ, ਉਹ ਯਾਰ ਤੁਸੀਂ ਕਿੱਥੇ ਐਵੇਂ ਸਿਆਪਾ ਜਿਹਾ ਕਰਦੇ ਰਹੋਗੇ, ਐਵੇਂ ਮਗਜ ਮਾਰੀ ਆ। ਤੇ ਮੈਂ ਤਾਈ ਚਰਨੋਂ ਨੂੰ ਕਹਿੰਦਾ ਮੇਰਾ ਰਿਸ਼ਤਾ ਕਰਾ। ਤਾਈ
ਯਾਰ ਤੇਰਾ ਦਿਮਾਗ ਖਰਾਬ ਆ, ਆਪਾਂ ਮਰ ਗਏ ਆ। ਮੈਂ ਕਿਹਾ ਤੇਰੀ ਭਾਬੀ ਨਾਲ ਮੈਂ ਗੱਲ ਕੀਤੀ ਸੀ।
ਉਹ ਤੁਹਾਡੇ ਕੋਲੋਂ ਨਹੀਂ ਜੋਬਨ ਗੱਲ ਬਣਨੀ, ਮੈਂ ਤਾਈ ਚਰਨੋਂ ਵੱਲ ਹੀ ਜਾਣਾ ਵਾ।
ਤੈਨੂੰ ਸਾਡੇ ਤੇ ਇੰਨਾ ਵੀ ਭਰੋਸਾ ਨਹੀਂ ਕਿ ਅਸੀਂ ਵਿਆਹ ਨਹੀਂ ਕਰਾਵਾਂਗੇ ਤੇਰਾ?
ਉਹ ਨਹੀਂ ਤੁਹਾਡੇ ਕੋਲੋਂ ਨਹੀਂ ਬਣਨੀ, ਛੱਡੋ।
ਯਾਰ ਸਾਨੂੰ ਨਿੱਕੇ ਮੋਟੇ ਵਿਚੋਲੇ ਸਮਝਿਆ ਵਾ।
ਅਸੀਂ ਪੂਰਾ ਕੰਮ ਕਰਾਂਗੇ, ਜਿੱਥੇ ਲੱਤ ਅੜਾ ਦਈਏ ਕਦੀ ਪੈਰ ਨਹੀਂ ਪਿੱਛੇ ਪੁੱਟਿਆ ਏ।
ਯਾਰ ਤੂੰ ਮੰਨਿਆ ਕਰ।
ਵੇਖ ਲਾ,
ਪੱਕਾ ਪੱਕਾ ਯਾਰ, ਤੇਰਾ ਰਿਸ਼ਤਾ ਪੱਕਾ ਹੋਊਗਾ।
ਤੇ ਜੇ ਕਿਤੇ ਤੂੰ ਪੈਰ ਪਛਾਂ ਪੁੱਟ ਲੈ, ਮੈਂ ਲੱਤ ਵੱਢ ਦੇਣੀ ਓ।
ਪੱਕੀ ਗੱਲ ਹੈ ਯਾਰ, ਤੂੰ ਨਾ ਪਛਾਣ ਹਟੀ ਬਸ ਆਹ ਚੀਜ਼ ਤੋਂ ਜਾਂ ਆਹ ਚੀਜ਼ ਤੋਂ।
ਵੜਦੀ।
ਉਹ ਇਹ ਤੇ ਮੈਂ ਕਹਿੰਦਾ ਪੰਜੇ ਉਂਗਲਾਂ ਭਰ ਦੂੰ ਤੇਰੀਆਂ।
ਬਸ ਠੀਕ ਹੈ ਫਿਰ।
ਆਹੋ, ਹੋਰ ਵੀ ਦੱਸ, ਹੋਰ ਵੀ ਕੋਈ ਚਾਹੀਦਾ ਤੇ ਉਹ ਵੀ ਦੱਸ ਦੇ।
ਹੂੰ, ਤੇਰਾ ਕੰਮ ਹੋ ਜੂ ਪੂਰਾ।
ਉਹ ਮੋਟਰਸਾਈਕਲ ਕੋਈ ਹੋਰ ਚੀਜ਼
ਕੋਈ ਨਹੀਂ, ਕਰਦੇ ਆ ਸਲਾਹ। ਹੂੰ,
ਹੂੰ ਕੀ ਇਹ ਕੰਮ ਕਰਨਾ ਪੈਣਾ ਤੈਨੂੰ, ਮੈਂ ਦੱਸਤਾ ਈ ਓ।
ਨਹੀਂ, ਕੰਮ ਤੇਰਾ ਪੱਕਾ ਹੋ ਜਾਊਗਾ।
ਅਸੀਂ ਜਦੋਂ ਆ ਤਾਂ ਤੇਰਾ ਕੰਮ ਕਰਾਂਗੇ ਤੇ ਫਿਰ ਤੈਨੂੰ ਯਕੀਨ ਨਹੀਂ ਆਉਂਦਾ ਸਾਡੇ ਤੇ।
ਚੱਲ ਠੀਕ ਆ ਫਿਰ,
ਬਸ ਹੁਣ ਆਪਾਂ ਇੱਕ ਹਾਂ ਇੱਕ ਸਲਾਹ ਕਰ ਲਈਏ ਨਾ, ਜਾਂ ਤਾਂ ਮੋਟਰਸਾਈਕਲ ਤੇ ਜਾਂ ਚੂੜੀ।
ਦੋਵੇਂ ਚੀਜ਼ਾਂ ਤੂੰ ਲੈ ਲਈ।
ਲੈ ਫੇਰ ਤੇ ਗੱਲ ਬਣੀ ਬਣੀ ਤੇ।
ਆਹੋ ਤੂੰ ਗੱਲ ਬਣਾ, ਠੀਕ ਆ।
ਬਣੀ ਖੜੀ ਗੱਲ ਤੇਰੀ।
ਹੂੰ।
ਪਰ ਇੱਕ ਗੱਲ ਹੈਗੀ ਆ ਭਾਬੀ, ਮੇਰਾ ਮਨਪ੍ਰੀਤ ਨੂੰ ਤਾਂ ਮੈਨੂੰ ਕਦੀ ਨਹੀਂ ਲੱਗਾ ਵੀ ਉਹਨੇ ਹੁਣ ਮੇਰੀ ਭਾਬੀ ਬਣ ਕੇ ਆਉਣਾ ਹੈ, ਜਿੱਦਾਂ ਮੇਰੀਆਂ ਆਪਾਂ ਭੈਣਾਂ ਵਾਂਗੂ ਹੀ ਰਹਿੰਦੇ ਆ ਤੇ ਭੈਣ ਹੀ ਆ ਇਹ।
ਨਾ ਸੁੱਖ, ਹਾਂ ਗੱਲ ਝੂਠੀ ਆ। ਮੈਂ ਤੇਰੀ ਭਾਬੀ ਆ ਨਾ, ਉਹਨੇ ਵੀ ਤੇਰੀ ਭਾਬੀ ਰਹਿਣਾ ਵਾ। ਜਿੰਨਾ ਮਰਜ਼ੀ ਅਸੀਂ ਚੰਗੀਆਂ ਬਣ ਬਣ ਕੇ ਵਿਖਾ ਲਈਏ ਨਾ, ਅਸੀਂ ਘਰ ਦੀਆਂ ਧੀਆਂ ਨਹੀਂ ਬਣ ਸਕਦੀਆਂ।
ਲੈ ਮੇਰੀ ਗੱਲ ਸੁਣ ਭਾਬੀ, ਉਹ ਤਾਂ ਮੇਰੀ ਸਹੇਲੀ ਆ, ਨਾਲੇ ਮੰਮੀ ਵੀ ਕਹਿੰਦੀ ਉਹਨੂੰ ਮੈਂ ਧੀ ਬਣਾ ਕੇ ਰੱਖਣਾ, ਤੇ ਮੈਂ ਵਿਆਹੀ ਗਈ, ਮੈਂ ਇੱਥੋਂ ਚੱਲ ਜਾਣਾ ਤੇ ਉਹਨੇ ਮੇਰੀ ਥਾਂ ਲੈ ਲੈਣੀ ਆ ਇੱਥੇ।
ਉਹ ਤੇ ਫਿਰ ਗੱਲ ਵਾ, ਤੇਰੀ ਥਾਂ ਕੋਈ ਨਹੀਂ ਲੈ ਸਕਦਾ, ਤੈਨੂੰ ਭੁਲੇਖਾ ਹੀ ਓ। ਨਾਲੇ ਦੂਰ ਦੂਰ ਢੋਲ ਵੱਜਦੇ ਚੰਗੇ ਲੱਗਦੇ। ਹੁਣ ਮੈਂ ਇੱਥੇ ਆ ਨਾ, ਤੇ ਮੇਰੀ ਕਦਰ ਉਸ ਹਿਸਾਬ ਦੀ ਆ। ਜਦੋਂ ਉਹ ਇੱਥੇ ਆ ਗਈ, ਅਸੀਂ ਦੋਵਾਂ ਨੇ ਇੱਕੋ ਜਿਹੀਆਂ ਹੋ ਜਾਣਾ। ਅਸੀਂ ਜੋ ਮਰਜ਼ੀ ਕਰ ਲਈਏ, ਭਾਵੇਂ ਪੈਰਾਂ ਥੱਲੇ ਹੱਥ ਰੱਖ ਲਈਏ, ਪਰ ਜੋ ਤੇਰੀ ਕਦਰ ਵਾ ਨਾ, ਉਹ ਤੇਰੀ ਰਹਿਣੀ, ਸਾਡੀ ਨਹੀਂ ਹੋ ਜਾਣੀ।
ਹਾਏ, ਪਰ ਮੇਰੀ ਮੰਮੀ ਨੇ ਤੁਹਾਨੂੰ ਵੀ ਨਹੀਂ ਕਦੀ ਕੁਛ ਕਿਹਾ, ਤੇ ਉਹ ਤਾਂ ਸਗੋਂ ਮੇਰੀ ਸਹੇਲੀ, ਉਹਨਾਂ ਨਾਲ ਤੇ ਉਦਾਂ ਹੀ ਮੇਰੀ ਇੱਕ ਗੱਲ ਹੋਇਆ ਕਰਨੀ ਆ, ਤੇ ਮੰਮੀ ਨੇ ਤੇ ਉਹਦਾ ਵੀ ਚਾਅ ਸਗੋਂ ਕਰਿਆ ਕਰਨਾ। ਇੱਕ ਪਾਸੇ ਉਹ ਮੇਰੀ ਭਰਜਾਈ ਹੋਣੀ ਤੇ ਇੱਕ ਪਾਸੇ ਨਾ ਸਾਡੀ ਕੁੜੀ ਦੀ ਸਹੇਲੀ ਆ।
ਸੁੱਖ, ਇੱਥੇ ਤੇਰੀ ਗਲਤੀ ਆ। ਭਾਵੇਂ ਜਿੰਨੇ ਮਰਜ਼ੀ ਮੈਂ ਵੀ ਚੰਗੀ ਆ, ਮੰਮੀ ਵੀ ਚੰਗੀ, ਪਰ ਤੂੰ ਵੀ ਚੰਗੀ ਆ, ਪਰ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਨਾ, ਨਿੱਕਾ ਨਿੱਕਾ ਜਿਹੜਾ ਗੁੱਸਾ ਹੁੰਦਾ ਮਨ ਦੇ ਵਿੱਚ, ਉਹ ਰਹਿ ਜਾਂਦਾ ਵਾ। ਹੁਣ ਜਿੱਦਾਂ ਮਾਵਾਂ ਧੀਆਂ 'ਚ ਹੀ ਆ, ਜਿੱਦਾਂ ਤੂੰ ਨੀ ਚਾਹ ਬਣਾਈ ਕਿਸੇ ਵੇਲੇ ਜਾਂ ਰੋਟੀ ਨੀ ਪਕਾਈ, ਮੰਮੀ ਨੇ ਕਹਿਣਾ ਇਹ ਏਦਾਂ ਹੀ ਕਰਦੀ ਹੁੰਦੀ ਆ, ਕੋਈ ਨੀ ਆਪ ਕਰ ਲੈਨੇ, ਕੋਈ ਨੀ ਆਪ ਪਕਾ ਲੈਨੇ। ਇਹੋ ਕੰਮ ਕਿਤੇ ਮੈਂ ਕੀਤਾ ਹੋਵੇ ਨਾ, ਤੇ ਉੱਥੇ ਭਾਂਡੇ ਚੁੱਕ ਚੁੱਕ ਮਾਰਨੇ, ਨਾਲੇ ਰੋਟੀਆਂ ਪਕਾਉਣੀਆਂ ਤੇ ਨਾਲੇ ਲੜਨਾ। ਆਹ ਫਰਕ ਹੁੰਦਾ ਹੀ ਆ ਧੀਆਂ 'ਚ ਤੇ ਨੂੰਹਾਂ 'ਚ। ਇਹ ਤੈਨੂੰ ਲੱਗਦਾ ਵਾ ਵੀ ਧੀ ਬਣਾ ਕੇ ਲਿਆਉਣਾ, ਉਹ ਮੁੜ ਕੇ ਗੁੜ ਗੋਹਾ ਇੱਕ ਹੀ ਹੋ ਜਾਂਦਾ ਵਾ।
ਤੁਹਾਡਾ ਮਤਲਬ ਕਿ ਨੂੰਹ ਨੂੰ ਧੀ ਕੋਈ ਨਹੀਂ ਬਣਾਉਂਦਾ, ਵੀ ਇਹ ਬੇਗਾਨੀਆਂ ਵਾ?
ਨਹੀਂ। ਨਹੀਂ ਬਣਦਾ, ਨਹੀਂ ਬਣਾਉਂਦਾ ਹੀ ਨਹੀਂ ਆ ਕੋਈ, ਜਿੰਨਾ ਮਰਜ਼ੀ ਭਾਵੇਂ ਸੱਸ ਚੰਗੀ ਹੋਵੇ ਤੇ ਭਾਵੇਂ ਨੂੰਹ ਚੰਗੀ ਹੋਵੇ। ਜੇ ਸੱਸ ਚੰਗੀ ਬਣ ਬਣ ਕੇ ਵਿਖਾਲੂਗੀ ਨਾ, ਤੇ ਮੈਂ ਕਹਿਣਾ ਵਾ ਮੰਮੀ ਨੇ ਮੇਰੇ ਵਾਸਤੇ ਆਹ ਨਹੀਂ ਕੀਤਾ, ਭਾਵੇਂ ਲੱਖ ਚੰਗਾ ਕਰ ਲੇ। ਇੱਕ ਵੀ ਗਲਤੀ ਮੰਮੀ ਕੋ ਹੋਗੀ ਤੇ ਮੈਂ ਕਹਿ ਦੇਣਾ ਵਾ, ਤੇ ਜੇ ਮੇਰੇ ਕੋ ਗਲਤੀ ਹੋ ਗਈ ਤੇ ਉਹਨੇ ਕਹਿ ਦੇਣਾ। ਆਹ ਗੱਲ ਹੁੰਦੀ ਆ।
ਚਲੋ ਇਹ ਤੇ ਹੁਣ ਫਿਰ ਭਾਬੀ ਟਾਈਮ ਟਾਈਮ ਦੀ ਗੱਲ, ਜਦੋਂ ਟਾਈਮ ਆਊ ਉਦੋਂ ਵੇਖ ਲਾਂਗੇ। ਮੈਂ ਤਾਂ ਤੁਹਾਨੂੰ ਪੁੱਛਣ ਆਈ ਵੀ ਚਲੋ ਚੱਲੀਏ।
ਤੇ ਏਦਾਂ ਚੱਲ ਜਾਣਾ ਤੂੰ?
ਨਹੀਂ, ਮੈਂ ਤਿਆਰ ਹੋਣ ਲੱਗੀ ਆ।
ਚੱਲ ਐ ਹੀ ਵਧੀਆ।
ਨਾ ਤੇ ਮੈਂ ਲਿਆ ਵਾ।
ਮੇਰੀ ਗੱਲ ਸੁਣ, ਜੇ ਤੈਨੂੰ ਕੋਈ ਪਸੰਦ ਹੋਊਗਾ, ਟਿੱਕੀ ਟੁੱਕੀ ਸੈੱਟ ਕੀ ਹੁੰਦਾ, ਕਿੱਟੀ ਸੈੱਟ ਹੁੰਦਾ ਉਹ?
ਕਿੱਟੀ ਸੈੱਟ।
ਆਹੋ, ਤੇ ਉਹ ਤੂੰ ਵੀ ਪਸੰਦ ਕਰ ਲਈ। ਮੰਮੀ ਨੂੰ ਮੁੜ ਕੇ ਦੱਸ ਦੀ ਵੀ ਮੈਂ ਵੀ ਮੰਮੀ ਬਣਾਉਣਾ ਇੱਕ ਨਿੱਕਾ ਜਿਹਾ, ਜ਼ਿਆਦਾ ਵੱਡਾ ਨਾ ਲਈ।
ਚਲ ਕੋਈ ਨਹੀਂ, ਉੱਥੇ ਉਹਨਾਂ ਨੇ ਵਿਖਾ ਲੈਣੇ, ਫਿਰ ਮੈਂ ਪਸੰਦ ਕਰ ਲੂੰਗੀ ਜੇ ਪਸੰਦ ਹੋਊਗਾ ਤੇ।
ਚੱਲ ਓਦਾਂ ਇੱਕ ਵਾਰੀ ਮੰਮੀ ਨਾਲ ਗੱਲ ਕਰ ਲਈ ਫੋਨ ਕਰਕੇ, ਚੰਗਾ?
ਉਹ ਮੰਨਾ ਵੀਰ ਨਾਲ ਹੀ ਚੱਲਿਆ ਵਾ।
ਯਾਰ, ਮੰਨੇ ਨੂੰ ਕੌਣ ਪੁੱਛਦਾ ਹੀ ਆ, ਫਿਰ ਵੀ ਮੰਮੀ ਦੀ ਮੁਖਤਿਆਰੀ, ਮੰਮੀ ਨੂੰ ਪੁੱਛਣਾ ਜਾਂ ਤੇਰੇ ਵੱਡੇ ਵੀਰ ਦੀ ਆ।
ਚਲ ਕੋਈ ਨਹੀਂ, ਫਿਰ ਮੈਂ ਮੰਮੀ ਨੂੰ ਫੋਨ ਕਰ ਦਿੰਨੀ ਆ।
ਚੱਲ ਠੀਕ ਆ।
ਹਾਂ, ਮੰਮੀ ਨੂੰ ਦੱਸ ਦਿੰਨੀ ਫੋਨ ਕਰਕੇ।
ਚੱਲ ਮੈਂ ਤੁਹਾਡੇ ਆਉਂਦੇ ਰੋਟੀ ਪਾਣੀ ਬਣਾ ਕੇ ਰੱਖੂੰਗੀ।
ਉਹ ਰਹਿਣ ਦੇ ਜੋਬਨ, ਕਿੱਥੋਂ ਤੁਸੀਂ ਐਵੇਂ ਫਾਹ ਜਿਹਾ ਕਰਦੇ ਰਹੋਗੇ।
ਯਾਰ ਜਦੋਂ ਤੈਨੂੰ ਮੈਂ ਕਿਹਾ ਵਾ, ਜਦੋਂ ਮੇਰੀ ਗੱਲ ਹੀ ਹੋ ਗਈ ਤੇਰੀ ਭਾਬੀ ਨਾਲ, ਹਾਂ ਉਹ ਆਂਦੀ ਕੰਮ ਕੋਈ ਨਹੀਂ ਚਾਲੂ ਕਰਾਂਗੇ ਆਪਾਂ, ਇਹ ਵੀ ਇਹ ਵੀ ਕੰਮ ਵਧੀਆ ਵਾ, ਤੇ ਨਾਲੇ ਯਾਰ ਆਪਾਂ ਨਾਲੇ ਇਕੱਠੇ ਆ ਰਹੀ ਆ, ਇਕੱਠੇ ਪੜ੍ਹਦੇ ਰਹੇ ਆ, ਹੁਣ ਤੇਰਾ ਆਪਾਂ ਇੰਨਾ ਕੰਮ ਹੀ ਨਾ ਕਰਾਂਗੇ।
ਉਹ ਮੈਂ ਕਿਹਾ ਚੱਲ ਤੁਹਾਡੇ ਕੋਲੋਂ ਗੱਲ ਨਹੀਂ ਬਾਨੀ, ਤੁਸੀਂ ਕਿੱਥੇ ਫੇਰੇ ਮਾਰਦੇ ਰਹੋਗੇ। ਤਾਈ ਨੂੰ ਕਿਹਾ ਤੇ ਤਾਈ ਨੇ ਤੇ ਏਦਾਂ ਕੰਮ ਕਰ ਦੇਣਾ ਵਾ।
ਤਾਈ ਵੀ ਇਦਾਂ ਕਰੂ ਤੇ ਮੈਂ ਵੀ ਆਪਾਂ ਵੀ ਇਦਾਂ ਹੀ ਕਰਾਂਗੇ।
ਪੱਕੀ ਗੱਲ ਆ?
ਹਾਂ ਪੱਕੀ ਗੱਲ ਹੈ ਯਾਰ।
ਵੇਖ ਲਾ।
ਯਾਰ ਯਾਰੀ ਆਪਣੀ ਪੱਕੀ, ਇਹ ਥੋੜੀ ਕੰਮ ਆ ਕਿ ਤੂੰ ਮੈਨੂੰ ਪੰਜਵੀਂ ਚ ਨਕਲ ਨਹੀਂ ਮਰਾਈ, ਹਾਂ ਤੇ ਮੈਂ ਫੇਲ ਹੋ ਗਿਆ, ਹਾਂ ਤੇ ਇਹ ਨਾ ਹੋਵੇ ਕਿ ਮੈਂ ਤੇਰਾ ਰਿਸ਼ਤਾ ਨਾ ਕਰਾਵਾਂ।
ਉਹ ਕੋਈ ਨਹੀਂ, ਤੇਰੇ ਅੱਗੇ ਪਿੱਛੇ ਕਈ ਪੰਜਵੀਆਂ ਤੁਰੀ ਫਿਰਦੀਆਂ, ਫਿਰ ਮੈਂ ਤੈਨੂੰ ਵਿਖਾਲਾਂ ਫੋਟੋ।
ਹਾਂ ਵਿਖਾ ਲਾ ਇੱਕ ਵਾਰੀ ਫਿਰ।
ਦੇਖੋ ਫੋਟੋ ਕਿੱਦਾਂ ਆਈ ਨਾਲੇ ਕੁੜੀ ਦੀ।
ਉਹ ਮੇਰੀ ਲਵ ਮੈਰਿਜ ਆ, ਮੈਂ ਆਪੇ ਲੱਭੀ ਆ।
ਅਸਾਂ ਤੇਰੀ ਲਵ ਮੈਰਿਜ ਗੱਲਬਾਤ ਹੀ ਆ ਫਿਰ।
ਆਹੋ। ਗੱਲਬਾਤ ਪਹਿਲਾਂ ਵਾ, ਬਸ ਤੁਸੀਂ ਵਿਚੋਲੇ ਹੀ ਪੈਣਾ ਵਾ, ਸ਼ਗਨ ਹੀ ਕਰਨਾ ਵਾ।
ਅੱਛਾ।
ਆਹ ਵੇ ਫੋਟੋ।
ਯਾਰ ਫੋਟੋ ਤੇ ਸੋਹਣੀ ਹੈ।
ਕੁੜੀ ਤੇ ਬੜੀ ਸੋਹਣੀ ਆ।
ਬਸ ਤੂੰ ਤਿਆਰੀ ਤਿਊਰੀ ਕਰ ਬਸ ਫਿਰ ਤੂੰ।
ਉਹ ਮੇਰੀ ਤਿਆਰੀ ਆ।
ਹਾਂ, ਤੂੰ ਸ਼ੇਰਵਾਨੀ ਸਵਾ ਕੇ ਰੱਖ।
ਚੱਲ ਮੈਂ ਸ਼ੇਰਵਾਨੀ ਸਵਾਲੀ ਨਾ, ਤੇਰੇ ਲਈ ਪੈਂਟ ਕੋਟ ਲੈ ਲਈ ਨਾ ਮਾਮਾ।
ਚੱਲ ਠੀਕ ਆ।
ਚੰਗਾ ਫਿਰ।
ਹਾਂ।
ਤੁਸੀਂ ਮੇਰੇ ਤੋਂ ਬਿਨਾਂ ਜੋਬੜਾ ਦਾ ਕਾਮਯਾਬ ਤਾਂ ਨਹੀਂ ਹੋ ਸਕਦੇ ਹਨਾ?
ਕਿਉਂ, ਕਾਮਯਾਬ ਕਿਉਂ ਨਹੀਂ ਹੋ ਸਕਦਾ?
ਸਹੀ ਗੱਲ ਹੈ, ਜੇ ਮੈਂ ਤੁਹਾਡੇ ਨਾਲ ਨਾ ਆਵਾਂ ਤੁਸੀਂ ਕਾਮਯਾਬ ਜ਼ਿੰਦਗੀ 'ਚ ਕਦੇ ਨਹੀਂ ਹੋ ਸਕਦੇ।
ਯਾਰ ਕਾਮਯਾਬ ਕਿਉਂ ਨਹੀਂ ਹੋ ਸਕਦਾ? ਪਹਿਲਾਂ ਉਹ ਹਿਸਾਬ ਨਾਲ ਗੱਲ ਕੀਤੀ, ਕਹਿੰਦਾ ਪਾ ਦੂੰ। ਫਿਰ ਉਹਨੂੰ ਕਿਹਾ ਕਿ ਕਰ ਅ, ਚੂੜੀ ਪੁਣੀ ਤੇਰੀ, ਉਹ ਆਂਦਾ ਪਾ ਦੂੰ। ਹੁਣ ਮੋਟਰਸਾਈਕਲ ਦੀ ਗੱਲ ਕੀਤੀ, ਮੋਟਰਸਾਈਕਲ ਦੀ ਵੀ ਉਹ ਕਹਿੰਦਾ ਹਾਂ ਕਰ ਦੂੰਗਾ।
ਤੇ ਮੋਟਰਸਾਈਕਲ ਚਲਾਉਣਾ ਕਿੰਨੇ ਆ?
ਤੇ ਮੋਟਰਸਾਈਕਲ ਚਲਾਉਣਾ ਆਪਾਂ ਹੀ ਆ। ਜੇ ਉਹ ਮੋਟਰਸਾਈਕਲ ਤੇ ਮੰਨ ਗਿਆ ਵਾ, ਤੂੰ ਇੰਨਾ ਦਿਮਾਗ ਲਾ, ਉਹ ਕੋ ਟਾਇਰ ਵੀ ਲਵਾ ਲਾਂਗੇ।
ਅੱਛਾ।
ਹਾਂ।
ਜੇ ਉਹ ਨਾ ਲਾਗੇ ਤਾਂ ਫਿਰ ਕੀ ਕਰੂੰਗਾ?
ਯਾਰ ਉਹ ਕਹਿਣਾ ਹੀ ਹੈ ਕਿ ਮੋਟਰਸਾਈਕਲ ਟਾਇਰਾਂ ਵਾਲਾ ਲੈ ਕੇ ਦੇ ਇਹਨੂੰ। ਗੱਲ ਉਹਦੇ ਕਰਾਂਗੇ ਨਾ।
ਠੀਕ ਆ ਫਿਰ।
ਚੱਲ ਹੁਣ ਬਣੀ ਉਹ ਗੱਲ। ਲਾਲਚ ਤੇ ਪਹਿਲਾਂ ਮੈਂ ਕਹਿਣ ਡਿਆ ਸੀ ਵੀ ਬੁਰੀ ਬਲਾ ਵਾ। ਆਏ ਹੁਣ ਮੇਰੇ ਚੜੇ ਹੀ ਉਹ ਹੱਥਾਂ ਤੇ ਮੋੜਾ ਮੋਟਰਸਾਈਕਲ, ਐਵੇਂ ਤਾਈ ਚਰਨੋਂ ਦੇ ਮਾਰਨੇ ਸੀ ਤਰਲੇ ਤੇ ਉਹਨੇ ਪੈਣਾ ਸੀ ਭਾਰਾਂ ਤੇ ਆ, ਨਾਲੇ ਦੱਸਣਾ ਸੀ ਦਹਾਂ ਜਾਣਿਆਂ ਨੂੰ ਉਹਨੇ ਰੌਲੀ ਪਾਉਣੀ ਤੇ ਇਹਨਾਂ ਗੁੰਮ ਗੁੰਮ ਹੀ ਵੇਖੀ ਹੁਣ ਕੰਮ ਕਰ ਦੇਣਾ। ਸੁੱਖ ਵੀ ਕਹੂ ਵੀ ਕਿਹਦੇ ਨਾਲ ਪਾਲਾ ਪਿਆ।